ਮਿੱਤਰੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ, ਚੜ੍ਹਦੀ ਕਲਾ ਚ ਆ। ਕਿਰਪਾ ਮਾਲਕ ਦੀ। ਅੱਜ ਥੋੜਾ ਮੈਂ ਲੇਟ ਹੋ ਗਿਆ, ਮੈਨੂੰ ਠਾਇਆ ਹੀ ਨਹੀਂ ਮੰਮੀ ਵਰਗੇ ਨੇ। ਕਹਿੰਦੇ ਸਾਨੂੰ ਲੱਗਾ ਕਿ ਰੈਸਟ ਕਰੇਗਾ। ਉਹ ਮਹਾ ਰੈਸਟ ਰੂਸਟ ਛੱਡ ਪਰੇ, ਕੁਛ ਨਹੀਂ ਹੁੰਦਾ, ਚੱਲਣ ਦੇ। ਤੇ ਹੁਣ ਤਾਂ 15 ਕੁ ਮਿੰਟ ਹੀ ਲੇਟ ਆ, ਬਾਹਲਾ ਨਹੀਂ ਲੇਟ ਹੈਗਾ ਮੈਂ। ਨਾਰਮਲ ਟਾਈਮ ਨਾਲ ਅੱਗੇ ਵਾਲੇ ਟਾਈਮ ਨਾਲੋਂ 15 ਕੁ ਮਿੰਟ ਲੇਟ ਆ। ਬਾਕੀ ਦੇਖਦੇ ਆ ਜਾ ਕੇ ਕੀ ਗੱਲਬਾਤ ਆ ਅੱਜ। ਸ਼ੋਅ ਦੇ ਸਰਗੇ ਸੁਰਗੇ ਜੇ ਮਿਲਦੇ ਆ ਜਾ ਕੇ, ਬਾਕੀ ਲੱਗ ਜੂ ਪਤਾ ਉੱਥੇ ਜਾ ਕੇ। ਫਿਲਹਾਲ ਪਹੁੰਚ ਗਏ, ਰਸਤੇ ਵਿੱਚ ਜਾ ਰਹੇ ਆ। ਠੀਕ ਹੈ ਜੀ। ਮਿੱਤਰੋ, ਲਾਡੀ ਲਾਉਂਦਾ ਗਲਾਈਆਂ ਹੈ ਲਾਡੀ। ਗੱਗਾ ਗਲਾਈਆਂ ਕੇਵਲ ਬੈਕ ਦੇ ਟਾਇਰ ਕਿੱਥੇ ਲਾਉਂਦਾ। ਇਹ ਬੈਕ ਤੇ ਲੱਗੇ ਸੀ ਗਲਾਈਆਂ ਲਾਉਣਾ ਤੋਂ ਬਾਅਦ ਸਰਗਾ ਮੋੜਾਂਗੇ ਸ਼ੋਅ ਵਾਲਾ। ਮੋਰੇ ਕੱਢਦੇ ਕੱਲ ਸ਼ੋਅ ਤੇ ਇਹਦੀ ਚ। ਆਪਾਂ ਛੱਡਦੇ ਆ ਅੱਜ ਦਾ ਦਿਨ ਹੀ ਆ, ਕੱਲ੍ਹ ਨੂੰ ਤੇ ਪਰਸੋਂ ਆਪਾਂ ਛੁੱਟੀ ਤੇ ਆ। ਉਹ ਤਾਂ ਕਰਕੇ ਮੈਂ ਜਾਣਾ ਹਿਮਾਚਲ ਡੇਰਾ ਸਾਹਿਬ। ਹਿਮਾਚਲ ਚ ਜਿਹੜੇ ਮੇਰੇ ਵੀਰ ਜਾਂਦੇ ਆ ਉਹਨਾਂ ਨੂੰ ਤਾਂ ਪਤਾ ਹੀ ਹੋਊ, ਠੀਕ ਆ ਜੀ, ਕਿਉਂ ਜਾਣਾ। ਚਲੋ ਫਿਰ ਕਰਦੇ ਆ ਕੰਮ ਆਪਾਂ, ਅਗਲੀ ਗੱਲਬਾਤ ਦਿਖਾਉਣਾ ਮੈਂ। ਇਹਦੇ ਬਾਅਦ ਸਰਗੇ ਮੋੜਦੇ ਆ ਸ਼ੋਅ ਦੇ, ਠੀਕ ਹੈ ਜੀ। ਲਾਡੀ ਨੇ ਬਣਾਈ ਚਾਹ, ਹੋ ਗਈ ਵਾਹ ਵਾਹ। ਉਹ ਬੈਠਾ ਮੋਟਾ, ਇਹਦਾ ਮੂੰਹ ਤੇ ਫੋਕਸ ਵਾਲਾ ਵੱਜਦਾ। ਉਹਦਾ ਸਟਾਲਾ ਪਾਇਆ ਮਾਰਾ ਦੱਬ ਘੁੱਟ ਕੇ ਜੇ ਪਾਈ ਲਿਆ ਮਾਰਾ ਕੌਣ ਨਹੀਂ ਹੁੰਦਾ। ਤੇ ਉਹਤੋਂ ਬਾਅਦ ਗਲਾਈਆਂ ਲੱਗ ਗਈਆਂ, ਹੁਣ ਆਪਾਂ ਲਾਉਣਾ ਟਾਇਰ ਦਾਨ ਡਰਾਈਵਰ ਵਾਲਾ। ਚਾਹ ਪੀ ਲਈਏ, ਠੀਕ ਆ ਬਾਈ, ਫਿਲਹਾਲ ਚਾਹ ਪੀ ਲਈਏ। ਮਿੱਤਰੋ, ਅਸੀਂ ਆਏ ਸੀ ਸਹਿਜੜੇ ਪਾਲਕੀ ਦੀ ਤਿੱਲੀ ਦਾ ਸਾਈਜ਼ ਲੈਣ। ਪਿੰਡ ਹੀ ਪਤਾ ਨਹੀਂ ਕਿਹੋ ਜਿਹਾ, ਸਾਨੂੰ ਤਾਂ ਪਿੰਡ ਦਾ ਰਾਹ ਹੀ ਮਸਾਂ ਲੱਭਿਆ। ਚਾਰ ਸਵੇਰੇ ਗੇੜੇ ਖਾਈਏ। ਪਹਿਲਾਂ ਤਾਂ ਪਿੰਡ 'ਚ ਮਸਾਂ ਵੜੇ, ਪਿੰਡ 'ਚ ਵੜੇ ਮੂਹਰੇ ਭੂੰ ਖੜਾ, ਫਿਰ ਬੀਆਂ ਬੂਈਆਂ ਵਿੱਚ ਦੀ ਹੋ ਕੇ ਫਿਰ ਸਾਨੂੰ ਗੁਰਦੁਆਰਾ ਲੱਭਿਆ। ਪਤਾ ਨਹੀਂ ਕਿਹੋ ਜਿਹਾ ਪਿੰਡ ਆ, ਨਾ ਹੀ ਅਸੀਂ ਤਾਂ ਪਹਿਲੀ ਵਾਰੀ ਸੁਣਿਆ ਸਹਿਜੜੇ। ਗੱਲ ਕਰ ਐ ਪਤਾ ਸੀ ਵੀ ਮਹਿਲ ਕਲਾਂ ਦੇ ਕੋਲੇ ਆ। ਲੈ ਕੇ ਸਾਈਜ਼, ਚਲੋ ਜਦੋਂ ਹੁਣ ਤਿੱਲੀ ਆ ਗਈ ਪਾ ਜਾਂਗੇ। ਬੰਦੇ ਹੀ ਬਾਹਲੇ ਇਕੱਠੇ ਹੋ ਗਏ, ਜਦੋਂ ਕਿਹਾ ਹੁਣ ਨਾ ਖੁੱਲਣ ਸਾਨੂੰ ਫੜ ਕੇ, ਇੰਨੇ ਦਿਨ ਲਾਤੇ। ਸਾਨੂੰ ਕਹਿੰਦੇ ਇੰਨੇ ਦਿਨ ਲਾਤੇ ਆਏ ਨਹੀਂ ਬਈ। ਮੈਂ ਕਿਹਾ ਸੱਟ ਵੱਜ ਗਈ ਤਾਂ ਕਰਕੇ ਨਹੀਂ ਆਏ, ਬਹਾਨਾ ਮਾਰਿਆ ਫਿਰ। ਹੋਰ ਫਿਰ ਹੁਣ ਬਈ ਕੀ ਕਰ ਸਕਦਾ, ਕੰਮ ਇੱਕ ਕੰਮ ਇਹੋ ਜਿਹਾ ਸਾਡਾ, ਵਿਹਲ ਹੀ ਨਹੀਂ ਮਿਲਦੀ। ਮੈਂ ਕਿਤੇ ਖੁੱਲਣ ਹੀ ਨਾ ਫੜ ਕੇ, ਇੰਨੇ ਜਾਣੇ ਇਕੱਠੇ ਹੋ ਗਏ ਵੀ ਇੰਨੇ ਦਿਨ ਲਾਤੇ। ਚਲੋ ਹੁਣ ਅਸੀਂ ਮੇਨ ਰੋਡ ਤੇ ਚੜ੍ਹ ਗਏ ਤੇ ਚੱਲ ਗਏ ਘਰ ਨੂੰ। ਆ ਘਰੇ ਆ ਗਿਆ ਵਰਕਸ਼ਾਪ ਕੋ ਖਾਣੇ ਪੀਣੇ ਆ, ਭੁੱਖ ਲੱਗੀ ਪਈ ਆ ਸਾਨੂੰ ਬਾਹਲੀ। ਤਾਂ ਰੋਟੀ ਵੀ ਨਹੀਂ ਖਾ ਕੇ ਆਏ ਦੁਪਹਿਰ ਵਾਲੀ, ਤਾਂ ਹੀ ਭੱਜੇ ਇਸ ਤਾਂ। ਚਲੋ ਕਿਰਾ ਹੁਣ ਖਿੱਚਦੀ ਗਾਡੀ ਹਮਨੇ, ਦੇਖਦੇ ਆ ਜਾ ਕੇ ਕੀ ਗੱਲਬਾਤ ਆ, ਕੀ ਖਾਣੇ ਪੀਣੇ ਆ। ਮੈਂ ਤਾਂ ਕਹਿਣਾ ਬਰਨਾਲੇ ਉਹਨਾਂ ਦੇ ਚੱਲ ਓਏ। ਕਿਹੜੇ ਆ ਉਹ? 20 ਤੇ 20 13 ਵਾਲੇ ਕਿ ਕਿਹੜੇ ਆ ਉਹ?
ਉਹਦਾ ਬਹੁਤ ਰਾਤ ਨੂੰ ਗਏ।
20 13 ਵਾਲੇ ਆ ਮੈਨੂੰ ਲੱਗਦਾ, ਕਿਹੜੇ ਆ ਉਹ? ਸ਼ਾਇਦ ਉਹੀ। ਚੱਲ ਜਾ ਕੇ ਬਰਨਾਲੇ ਜਾ ਕੇ ਦੇਖਦੇ ਆ, ਜਾਂ ਇਟਾਲੀਅਨ ਫੂਡ ਲੈਣ ਜਾਵਾਂਗੇ। ਬਾਕੀ ਦੇਖਦੇ ਆ ਕਿੱਥੇ ਨਿਕਲਦੀ ਆ ਸੜਕ ਇਹ ਜਾ ਕੇ। ਲੱਗ ਜੂ ਪਤਾ, ਤੁਹਾਨੂੰ ਦਿਖਾਉਣੇ ਆ ਫਿਰ ਗੱਲਬਾਤ। ਲੈ ਵੀ ਮਿੱਤਰੋ, ਨਾ ਕੋਈ ਇਟਾਲੀਅਨ, ਨਾ ਕੋਈ B13, ਅਸੀਂ ਤਾਂ ਰੋਡ ਸਾਈਡ ਪੈਣ ਤੇ ਖੜ ਗਏ ਆ ਕੇ। ਬੜਾ ਸਾਰਾ ਜੁਗਾੜ ਆ ਦੇਖੋ। ਤਾਂ ਥੱਲੇ ਫੂਡ ਬਣਦਾ ਆ, ਪਾਣੀ ਵਾਲੀ ਟੈਂਕੀ ਲੱਗੀ ਵੀ ਆ, ਮੂਹਰੇ ਐਂਟਰ ਝੋਟਾ ਖੜਾ ਟਰੈਕਟਰ। ਤਾਂ ਹਾਂ ਬਹਿ ਗਏ ਅਸੀਂ ਕੱਲ ਲੈਣ ਯਾਰ ਰੋਡ ਸਾਈਡ ਤੇ। ਉਹ ਖੜੀ ਆਪਣੀ ਗਾਡੀ। ਲਾਡੀ ਕਹਿੰਦਾ ਗੱਡੀ 'ਚ ਬਹਿ ਕੇ ਖਾਣਾ। ਮੈਂ ਕਿਹਾ ਗੱਡੀ ਗੁੱਡੀ 'ਚ ਨਹੀਂ, ਗੱਡੀ ਤਾਂ ਰੋਜ਼ ਹੀ ਖਾਂਦੇ ਆ। ਮੈਂ ਮਾਹੌਲ ਦੇਖ ਇੱਥੇ ਤੇ ਕੀ ਆ ਗੱਲਬਾਤ ਦੇਖੋ। ਐ ਰੋਡ ਵਗਦਾ ਪੂਰਾ, ਹਵਾ ਠੰਡੀ ਠਾਰ। ਤੇ ਦਿਖਾਵਾਂ ਤੁਹਾਨੂੰ ਮਾਹੌਲ ਕੀ ਗੱਲਬਾਤ ਆ, ਥੱਲੋਂ ਵੀ ਕਿਵੇਂ ਦਾ ਬਣਿਆ ਵਾ। ਉਹ ਪੂਰਾ ਸਿਰਾ ਸਿਟਿੰਗ ਪਲਾਨ, ਨਾਲੇ ਗਰਮੀ ਨਾਲ ਠੰਡ, ਕਿਆ ਬਾਤ ਹੀ ਆ ਨਜ਼ਾਰਾ। ਉਹ ਲਾਡੀ ਵਧੀਆ ਲੱਗਿਆ ਨਾ ਜੁਗਾੜ? ਇਹਦਾ ਕਹਿੰਦਾ ਸੀ ਥੱਲੇ ਬਹਿ ਕੇ ਖਾਣਾ ਗੱਡੀ 'ਚ, ਮੈਂ ਇੱਥੇ ਹੀ ਬੈਠਣਾ। ਚਲੋ ਕੋਈ ਨਹੀਂ, ਦਿਖਾਉਣੇ ਕੋਈ ਮਿੱਤਰੋ, ਰੋਡ ਸਾਈਡ ਫੂਡ ਵੈਨ ਪੂਰਾ ਘੈਂਟ ਜੁਗਾੜ ਆ। ਉਹ ਤਾਂ ਬੈਠਣ ਵਾਲਾ, ਥੱਲੇ ਫੂਡ ਬਣਦਾ ਖਾਣ ਪੀਣ ਵਾਲਾ। ਭਦੌੜ ਦੀ ਸ਼ਿਵਰਾਤਰੀ ਆ। ਲੈ ਵੀ ਮਿੱਤਰੋ, ਮੈਂ ਕਰੀ ਆ ਟਾਕੀਆਂ ਰਿਪੇਅਰ। ਇੱਕ ਤਾਂ ਕਰਤੀ, ਉਹ ਪਈ ਆ ਟਾਇਰ ਜੀ ਗਲੇ ਵਿਆ, ਪਾਈਪਾਂ ਜਿਹੀਆਂ ਨੇ ਬਣਾ ਕੇ ਲਾਉਣਾ, ਚਾਦਰਾਂ ਜਿਹੀਆਂ ਮੋੜ ਕੇ ਆਏ ਜੀ, ਐਂ ਲਾ ਕੇ ਐਂ ਲੱਗ ਜਾਣਗੇ, ਇਹਦੇ ਵਿੱਚ ਇੱਧਰ ਲਾਏ ਐਂ ਲੱਗ ਜਾਣਗੇ। ਠੀਕ ਹੈ ਜੀ, ਇਹ ਲਾਉਣਾ। ਪੁਰਾਣੀਆਂ ਬਣੀਆਂ ਬਣੀਆਂ ਟਾਕੀਆਂ ਗਲੇ ਹੀ ਬੜਾ ਪਿਆ ਜੁਗਾੜ ਜਿਹਾ। ਚਲੋ ਕੋਈ ਨੀ, ਆਪਣਾ ਕੰਮ ਹੀ ਆ ਵਿਗੜੇ ਨੂੰ ਸਵਾਰਨਾ। ਠੀਕ ਹੈ ਜੀ, ਚਲੋ ਕਰ ਦਈਏ ਕੰਮ ਫੇਰ ਦੇ।
ਲੈ ਵੀ ਮਿੱਤਰੋ, ਆਪਾਂ ਆਏ ਘਰੇ ਤੇ ਅੱਜ ਦੇ ਕੰਮ ਕਾਰ ਤੁਹਾਨੂੰ ਦਿਖਾ ਜਿਹੜੇ ਕਰੇ ਸੀ। ਤੇ ਬਸ ਠੀਕ ਆ, ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ। ਜਿਉਂਦੇ ਵਸਦੇ ਰਹੋ, ਤਰੱਕੀਆਂ ਮਾਣੋ, ਰੱਬ ਸਭ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ, ਮਾਲਕ ਤੰਦਰੁਸਤੀਆਂ ਬਖਸ਼ੇ। ਓਕੇ ਜੀ, ਮਿਲਦੇ ਹਾਂ ਨਵੇਂ ਵਲੌਗ ਦੇ ਨਾਲ। Bye bye, love you.